Nahar punjabi vlog 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਜੀ ਅੱਜਪਿੰਡਕਠਾਨਾ, ਜਿੱਥੇ ਅੱਜ ਨਸ਼ਾ ਛਡਾਊ ਸੈਮੀਨਾਰ ਲਗਾਇਆ ਜਾ ਰਿਹਾ। ਥੋੜ੍ਹੇ ਸਮੇਂ ਦੇ ਵਿੱਚ ਹੀ ਇੱਥੇ S H O Bhaini Mian Khan ਪਹੁੰਚ ਰਹੇ ਨੇ। ਉਸ ਤੋਂ ਪਹਿਲਾਂ ਕਿ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਤੁਹਾਨੂੰ ਤੁਹਾਡੇ ਸਨਮੁਖ ਹੀ ਪੇਸ਼ ਕਰਦੇ ਰਹੀਏ, ਜਿਸ ਦੇ ਨਾਲ ਲੋਕਾਂ ਦਾ ਫਾਇਦਾ ਹੋਵੇ, ਭਲਾ ਹੋਵੇ। ਅਤੇ ਹੁਣ ਪਹੁੰਚ ਚੁੱਕੇ ਨੇ S H O Bhaini, ਅਤੇ ਉਹ ਦੀ ਸਵਾਗਤ ਕਰਦੇ ਹੋਏ ਸਲਾਮਤ ਮਸੀਹ ਉਰਫ ਪੱਪੂ, ਆਗੂ ਆਮ ਪਾਰਟੀ ਪਿੰਡ ਕਠਾਣਾ, ਅਤੇ ਉਹਨਾਂ ਦੇ ਨਾਲ ਨੇ ਸਟਾਫ ਮੈਂਬਰ ਅਤੇ ਐਸ ਐਚ ਸਾਹਿਬ ਪੰਡਾਲ ਦੇ ਵਿੱਚ ਬੈਠ ਗਏ ਨੇ ਅਤੇ ਉਹ ਸੰਬੋਧਨ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਲੋਕਾਂ ਨੂੰ ਸੰਬੋਧਨ ਕਰਨਗੇ। ਇਸ ਮੌਕੇ 'ਤੇ S H O ਭੈਣੀਆਂ ਭੈਣੀ ਮੀਆਂ ਖਾਨ ਨੇ ਆਖ ਦੱਸਿਆ ਕਿ ਐਸ ਐਸ ਪੀ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਹਰ ਪਿੰਡ ਦੇ ਵਿੱਚ, ਜੋ ਥਾਣਾ ਭੈਣੀ ਮੀਆਂ ਖਾਂ ਦੇ ਅੰਦਰ ਆਉਂਦਾ ਹੈ, ਇਸ ਤਰ੍ਹਾਂ ਦੇ ਸੈਮੀਨਾਰ ਕਰ ਰਹੇ ਹਾਂ। ਉਹਨਾਂ ਦੇ ਮੁਤਾਬਕ ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਉਹ ਕਾਫੀ ਵੱਧ ਗਿਆ, ਬਹੁਤ ਸਾਰੇ ਬੱਚੇ ਜਿਹੜੇ ਆ, ਨੌਜਵਾਨ ਜਿਹੜੇ ਆ, ਉਹ ਨਸ਼ੇ ਦੇ ਆਦੀ ਹੋ ਚੁੱਕੇ ਨੇ। ਉਹਨਾਂ ਨੇ ਆਖਿਆ ਕਿ ਜੇਕਰ ਤੁਹਾਡੇ ਪਿੰਡ ਕਠਾਣੇ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ ਬਾਹਰੋਂ ਆਣ ਕੇ ਕੋਈ ਵੇਚਦਾ ਹੈ, ਤਾਂ ਉਸ ਦੀ ਤੁਰੰਤ ਜਾਣਕਾਰੀ S H O Bhaini Mian Khan ਨੂੰ ਦਿੱਤੀ ਜਾਵੇ, ਕਿਉਂਕਿ ਇਹ ਨਸ਼ਾ ਜਿਹੜਾ ਬਹੁਤ ਹੀ ਭਿਆਨਕ ਰੂਪ ਅਖਤਿਆਰ ਕਰ ਰਿਹਾ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਉਸ ਨੌਜਵਾਨ ਦੀ, ਜੋ ਨਸ਼ੇ ਦਾ ਆਦੀ ਹੈ, ਫ੍ਰੀ ਇਲਾਜ ਕਰਵਾਇਆ ਜਾਵੇਗਾ, ਕਿਉਂਕਿ ਇਸ ਵਾਸਤੇ ਪੰਜਾਬ ਸਰਕਾਰ ਨੇ ਥਾਂ ਥਾਂ ਤੇ ਅਡਿਕਟ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ। ਇਸ ਮੌਕੇ ਤੇ ਉਹਨਾਂ ਨੇ ਪਿੰਡ ਦੀ ਜਨਤਾ ਨੂੰ ਸੰਬੋਧਨ ਕਰਦੇ ਹੋਏ ਆਖਿਆ ਕਿ ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਭਿਆਨਕ ਬਿਮਾਰੀ ਤੋਂ ਬਾਹਰ ਕੱਢਣ ਵਾਸਤੇ ਸਹਿਯੋਗ ਕਰਨ, ਟਾਈਮ ਤੇ ਟਾਈਮ ਉਹਨਾਂ ਦੀ ਜਾਂਚ ਕਰਦੇ ਰਹਿਣ ਕਿ ਉਹ ਕਿਵੇਂ ਇਸ ਸਮਾਜ ਦੇ ਵਿੱਚ ਵਿਚਰ ਰਹੇ ਨੇ। SHO ਗੱਲ ਕਰਦੇ ਹੋਏ ਸਲਾਮਤ ਮਸੀਹ, ਜੋ ਆਮ ਪਾਰਟੀ ਦੇ ਪਿੰਡ ਕਠਾਣੇ ਦੇ ਆਗੂ ਨੇ। ਕੁਝ ਤਕਨੀਕੀ ਕਾਰਨਾਂ ਕਰਕੇ SHO ਸਾਹਿਬ ਦੀ ਆਵਾਜ਼ ਜਿਹੜੀ ਆ ਉਹ ਰਿਕਾਰਡਿੰਗ ਨਹੀਂ ਹੋ ਸਕੀ, ਜਿਸ ਦੇ ਕਾਰਨ ਅਸੀਂ ਤੁਹਾਨੂੰ ਉਹਨਾਂ ਦੀ ਆਵਾਜ਼ ਨਹੀਂ ਸੁਣਾ ਸਕੇ ਤੇ ਜੋ ਕੁਝ ਉਹਨਾਂ ਨੇ ਆਖਿਆ ਅਸੀਂ ਉਸ ਤਰ੍ਹਾਂ ਹੀ ਤੁਹਾਨੂੰ ਦੱਸ ਰਹੇ ਹਾਂ। ਉਹਨਾਂ ਨੇ ਜਨਤਾ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਦਾ ਸਾਥ ਦੇਣ ਤਾਂ ਜੋ ਸਮਾਜ ਦੇ ਵਿੱਚੋਂ ਜੋ ਇਹੋ ਜਿਹੇ ਅਨਸਰ ਹਨ ਜਿਹੜੇ ਸਮਾਜ ਨੂੰ ਖਰਾਬ ਕਰ ਰਹੇ ਹਨ, ਨਸ਼ਾ ਵੇਚ ਰਹੇ ਹਨ, ਉਹਨਾਂ ਨੂੰ ਨਕੇਲ ਪਾਈ ਜਾ ਸਕੇ। ਇਹ ਤੁਸੀਂ ਲਾਈਵ ਦੇਖ ਸਕਦੇ ਹੋ ਐਸਓ SHO ਸਾਹਿਬ ਸੰਬੋਧਨ ਕਰਦੇ ਹੋਏ।
ਇਸ ਦੇ ਨਾਲ ਹੀ S H S H O ਸਾਹਿਬ ਨੇ ਆਖਿਆ ਕਿ ਜੇਕਰ ਕੋਈ ਇਸ ਵਿਸ਼ੇ 'ਤੇ ਕਹਿਣਾ ਚਾਹੇ ਤਾਂ ਉਹ ਆਖ ਸਕਦਾ ਹੈ। ਉਹਨਾਂ ਨੇ ਇਸ ਮੌਕੇ 'ਤੇ ਆਖਿਆ, ਤੁਸੀਂ ਹਰ ਵੇਲੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਸ ਮੌਕੇ 'ਤੇ ਕਠਾਣਾ ਪਿੰਡ ਦੇ ਸਾਬਕਾ ਸਰਪੰਚ ਸਵਰਨ ਮਸੀਹ ਨੇ ਵੀ ਸੰਬੋਧਨ ਕੀਤਾ। ਉਹਨਾਂ ਨੇ ਆਖਿਆ ਕਿ ਇਹ ਜਿਹੜੀ ਬਿਮਾਰੀ ਹੈ, ਇਹ ਬੜੀ ਭਿਆਨਕ ਹੈ। ਉਹਨਾਂ ਨੇ ਨੌਜਵਾਨਾਂ ਨੂੰ ਨਸੀਹਤ ਕੀਤੀ ਕਿ ਜੀਵਨ ਜਿਹੜਾ ਵਾ ਬੜਾ ਅਨਮੋਲ ਹੈ, ਇਹ ਬਾਰ-ਬਾਰ ਨਹੀਂ ਮਿਲਦਾ। ਇਸ ਜੀਵਨ ਨੂੰ ਵਿਅਰਥ ਨਾ ਗਵਾਓ, ਨਸ਼ੇ ਦੇ ਵਿੱਚ ਰਹਿ ਕੇ ਜੀਵਨ ਨੂੰ ਖਤਮ ਨਾ ਕਰੋ। ਉਹਨਾਂ ਨੇ ਐਸ ਐਚ ਓ ਸਾਹਿਬ ਨੂੰ ਭਰੋਸਾ ਦਿਵਾਇਆ ਕਿ ਅਸੀਂ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦਿਆਂਗੇ ਜਾਂ ਇਹੋ ਜਿਹੇ ਕੋਈ ਅਨਸਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ। ਉਹਨਾਂ ਨੇ ਆਖਿਆ ਕਿ ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ ਅਸੀਂ ਤੁਹਾਡੇ ਨਾਲ ਹਾਂ। ਜਿਸ ਤਰ੍ਹਾਂ ਦਾ ਵੀ ਸਹਿਯੋਗ ਤੁਸੀਂ ਮੰਗੋਗੇ, ਅਸੀਂ ਤੁਹਾਨੂੰ ਪੂਰਨ ਸਹਿਯੋਗ ਦਾਂਗੇ। ਇਸ ਮੌਕੇ 'ਤੇ
ਇਹ ਸਨ S H O Bhaini Ammi Khan, ਜਿਨ੍ਹਾਂ ਨੇ ਨਸ਼ੇ ਦੀ ਮਾੜੀ ਜਿਹੜੀ ਆ ਉਹ ਬੁਰਾਈ ਨੂੰ ਜਨਤਾ ਦੇ ਸਾਹਮਣੇ ਦੱਸਿਆ।
ਜੋ ਲੋਕ ਹਾਜ਼ਰ ਸਨ, ਉਹਨਾਂ ਵਿੱਚ ਪ੍ਰੀਤਮ ਪ੍ਰੀਤਮ ਮਸੀਹ,
ਉਹਨਾਂ ਨੇ ਆਖਿਆ ਕਿ ਇਹ ਨਸ਼ਾ ਜਿਹੜਾ ਉਹ ਪੂਰੇ ਇਲਾਕੇ ਵਿੱਚੋਂ, ਪਿੰਡ ਵਿੱਚੋਂ ਹੋਣਾ ਚਾਹੀਦਾ।
ਭਗਤ ਰਾਮ ਲੰਬੜਦਾਰ,
ਜੇਕਰ ਕੋਈ ਨਸ਼ਾ ਕਰਦਾ ਤਾਂ ਥਾਣੇ ਇਤਲਾਹ ਦਿੱਤੀ ਜਾਵੇ, ਕਿਉਂਕਿ ਜੇ ਕੋਈ ਨਸ਼ੇ ਵਾਲਾ ਜ਼ਿਆਦਾ, ਉਹਨੂੰ ਦਾਖਲ ਵੀ ਕਰਵਾ ਕੇ ਨਸ਼ਾ ਛਡਾਇਆ ਜਾ ਸਕਦਾ।
ਜਕੂਬ ਮਸੀਹ, ਲਖਵਿੰਦਰ ਮਸੀਹ ਸੇਸੀ, ਜੋਇਲ ਮਸੀਹ, ਜੈਕਬ ਮਸੀਹ, ਅਮਾਨਤ ਮਸੀਹ
ਅਤੇ ਬਾਕੀ ਉਹਨਾਂ ਨੇ ਪੂਰੇ ਵਿਸਤਾਰ ਦੇ ਨਾਲ ਇਸ ਨਸ਼ੇ ਬਾਰੇ ਇਲਾਕੇ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ ਦੱਸਿਆ ਅਤੇ ਲੋਕਾਂ ਨੇ ਪੂਰਾ ਐਸ ਐਚ ਓ ਸਾਹਿਬ ਨੂੰ ਸਹਿਯੋਗ ਦਿੱਤਾ।
ਅਤੇ ਉਸ ਤੋਂ ਇਲਾਵਾ ਪਿੰਡ ਦੇ ਬਹੁਤ ਸਾਰੇ ਨੌਜਵਾਨ।
ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।